ਤੁਹਾਨੂੰ ਦੱਸ ਦਈਏ ਜੀ, ਅੱਜ ਸੰਗਰੂਰ ਦੇ ਵਿੱਚ Bhagwant mann ਸਾਹਿਬ ਦੀ ਰੈਲੀ ਚੱਲਦੀ ਪਈ ਸੀਗੀ ਤੇ ਤੁਹਾਨੂੰ ਦੱਸ ਦਈਏ Bhagwant mann ਸਾਹਿਬ ਨੇ ਜੋ ਹੈ ਧਰਨਾ ਲਾਉਣ ਵਾਲਿਆਂ ਵਾਸਤੇ ਕਹੀ ਵੱਡੀ ਗੱਲ। ਤੁਹਾਨੂੰ ਦੱਸ ਦਈਏ ਜੇ Bhagwant mann ਸਾਹਿਬ ਬੋਲਦੇ ਪਏ ਸੀਗੇ ਤੇ ਵਿੱਚੋਂ ਇੱਕ ਲੇਡੀਜ਼ ਉੱਠੀ ਤੇ ਉਸਨੇ ਆਪਣੀ ਗੱਲ ਰੱਖੀ ਤੇ Bhagwant mann ਸਾਹਿਬ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਇਹਨਾਂ ਦਾ ਜੋ ਪ੍ਰੋਬਲਮ ਹੈਗੀ ਹੈ ਤੁਸੀਂ ਰਿਟਨ 'ਚ ਲੈ ਲਓ, ਅਸੀਂ ਹੱਲ ਕਰਾਂਗੇ। ਤੇ ਉਸ ਤੋਂ ਬਾਅਦ Bhagwant mann ਸਾਹਿਬ ਨੇ ਕਿਹਾ ਕਿ ਕਈ ਵਾਰ ਨੌਕਰੀਆਂ ਫਸ ਜਾਂਦੀ ਹੈਗੀਆਂ ਤੇ ਹਾਈ ਕੋਰਟ ਦੇ ਵਿੱਚ ਕੇਸ ਕੂਸ ਕੋਈ ਲੱਗਿਆ ਹੋਣਾ ਹੈ, ਅਸੀਂ ਉਹਦੀ ਪ੍ਰੋਬਲਮ ਸੋਲਵ ਕਰਾ ਦਾਂਗੇ। ਤੇ ਇਸ ਤੋਂ ਬਾਅਦ Bhagwant mann ਸਾਹਿਬ ਨੇ ਵੱਡੀ ਗੱਲ ਕਹੀ, ਜਿਹੜੇ ਕਿ ਧਰਨਾ ਲਗਾਉਂਦੇ ਹੈਗੇ। Bhagwant mann ਸਾਹਿਬ ਨੇ ਕਿਹਾ ਹੈ ਮੈਂ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹੈਗਾ, ਪਰ ਤੁਸੀਂ ਇਹ ਨਾ ਕਰਿਆ ਕਰੋ ਕਿ ਪਹਿਲੇ ਧਰਨਾ ਲਗਾ ਲਓ ਤੇ ਬਾਅਦ ਚ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਇਹ ਕਰਨ ਦੀ ਕੋਈ ਲੋੜ ਨਹੀਂ, ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਤੁਹਾਡਾ ਹੈਗਾ ਜੀ, ਤੁਹਾਡੇ ਬੰਦਾ ਹੈਗਾ, ਆਮ ਆਦਮੀ ਹੈਗਾ ਮੈਂ, ਤੁਸੀਂ ਮੇਰੇ ਨਾਲ ਗੱਲ ਕਰੋ, ਧਰਨਾ ਲਗਾਓ ਜ਼ਰੂਰ। ਜੇ ਮੈਂ ਤੁਹਾਡੀ ਗੱਲ ਨਾ ਸੁਣਾਂ ਤੇ ਤੁਹਾਡਾ ਹੱਕ ਹੈ ਕਿ ਤੁਸੀਂ ਧਰਨਾ ਲਗਾਓ, ਪਰ ਬਿਨਾਂ ਮੇਰੀ ਨਾਲ ਗੱਲ ਕੀਤੇ ਤੁਸੀਂ ਧਰਨਾ ਨਾ ਲਗਾਓ। ਇਹ ਵੱਡੀ ਗੱਲ ਕਹੀ Bhagwant mann ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਅੱਜ ਰੈਲੀ ਚੱਲਦੀ ਪਈ ਸੀ Bhagwant mann ਸਾਹਿਬ ਦੀ ਸੰਗਰੂਰ ਦੇ ਵਿੱਚ ਤੇ ਉਸ ਦੇ ਵਿੱਚ ਜਦ ਇੱਕ ਲੇਡੀ ਨੂੰ ਉੱਠ ਕੇ ਆਪਣੀ ਗੱਲ ਰੱਖੀ ਤੇ Bhagwant mann ਸਾਹਿਬ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਲੋਕ ਜੋ ਹੋ ਧਰਨਾ ਨਾ ਲਗਾਓ, ਜੇ ਤੁਸੀਂ ਪਹਿਲੇ ਮੇਰੀ ਗੱਲ ਸੁਣੋ, ਮੇਰੇ ਨਾਲ ਗੱਲਬਾਤ ਕਰੋ, ਮੀਟਿੰਗ ਰੱਖੋ ਮੇਰੇ ਨਾਲ, ਜੇ ਕੋਈ ਹੱਲ ਨਹੀਂ ਲੱਗਦਾ ਤੇ ਤੁਸੀਂ ਜ਼ਰੂਰ ਧਰਨਾ ਲਾਓ, ਮੈਨੂੰ ਕੋਈ ਇਹਦੇ ਵਿੱਚ ਇਤਰਾਜ਼ ਨਹੀਂ ਹੈਗਾ। ਵੱਡੀ ਗੱਲ ਕਹੀ Bhagwant mann ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ ਜ਼ਰੂਰ ਦੱਸੋ। ਤੁਹਾਨੂੰ ਜਿਵੇਂ ਦੱਸ ਦਈਏ, ਪਹਿਲੇ ਵੀ Bhagwant mann ਸਾਹਿਬ ਨੇ ਕੁਝ ਟਾਈਮ ਪਹਿਲਾਂ ਧਰਨਾ ਲਗਾਉਣ ਵਾਲਿਆਂ ਨਾਲ ਗੱਲਬਾਤ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਧਰਨਾ ਨਾ ਲਗਾਇਆ ਕਰੋ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਆਮ ਆਦਮੀ ਨੂੰ। ਤੇ ਅੱਜ ਇਸ ਵਾਰ ਫਿਰ ਹੈ ਸੰਗਰੂਰ ਦੀ ਰੈਲੀ ਦੇ ਵਿੱਚ Bhagwant mann ਸਾਹਿਬ ਨੇ ਵੱਡੀ ਗੱਲ ਕਹੀ ਹੈਗੀ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਮੇਰੇ ਨਾਲ ਜ਼ਰੂਰ ਗੱਲ ਕਰਿਆ ਕਰੋ, ਮੈਂ ਤੁਹਾਡਾ ਆਪਣਾ ਹੈਗਾ, ਇਹ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਅਟਕੇ ਤੇ ਮੈਂ ਤਾਂ ਤੁਹਾਡਾ ਆਮ ਬੰਦਾ ਹੈਗਾ, ਮੈਂ ਤਾਂ ਲੋਕਾਂ ਦਾ ਕੰਮ ਕਰਦਾ ਹੈਗਾ। ਇਹ ਜਿਹੜੀ ਗੱਲ ਸੀਗੀ Bhagwant mann ਸਾਹਿਬ ਨੇ ਕਹੀ ਹੈਗੀ ਹੈ। ਬਾਕੀ ਤੁਸੀਂ ਇਸ ਬਾਰੇ ਕੀ ਕਹੋਗੇ ਜ਼ਰੂਰ ਕਮੈਂਟਾਂ 'ਚ ਦੱਸੋ। ਧਰਨਾ ਲਗਾਉਣਾ ਰਾਈਟ ਹੈਗਾ, ਪਰ ਲੋਕਾਂ ਨੂੰ ਜੋ ਹੈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਸੜਕਾਂ ਤੁਸੀਂ ਧਰਨਾ ਲਗਾ ਦਿੰਦੇ ਹੋ। Bhagwant mann ਸਾਹਿਬ ਨੇ ਵੱਡੀ ਗੱਲ ਕਹੀ ਕਿ ਮੇਰੇ ਨਾਲ ਮੀਟਿੰਗ ਰੱਖੋ, ਜੇ ਮੈਂ ਨਹੀਂ ਤੁਹਾਡੀ ਸੁਣਦਾ ਤੇ ਧਰਨਾ ਤੁਸੀਂ ਜ਼ਰੂਰ ਲਗਾ ਸਕਦੇ ਹੋ, ਤੁਹਾਡਾ ਹੱਕ ਹੈ, ਪਰ ਇਦਾਂ ਨਹੀਂ ਕਰਨਾ ਚਾਹੀਦਾ। ਤੁਸੀਂ ਪਹਿਲੇ ਧਰਨਾ ਲਗਾ ਲੈਂਦੇ ਹੋ, ਬਾਅਦ ਚੋਂ ਕਹਿੰਦੇ ਹੋ ਕਿ ਸਾਡੇ ਨਾਲ ਮੀਟਿੰਗ ਰੱਖੋ, ਪਰ ਇਦਾਂ ਨਹੀਂ ਹੋਣਾ ਚਾਹੀਦਾ। ਕਿਸਾਨ ਜਥੇਬੰਦੀਆਂ ਨੂੰ ਸਿੱਧਾ ਸੰਦੇਸ਼ ਦਿੱਤਾ Bhagwant mann ਸਾਹਿਬ ਨੇ, ਮੈਂ ਤੁਹਾਡਾ ਆਪਣਾ ਹੈਗਾ, ਮੇਰੇ ਜਿਹੜੇ ਦਰਵਾਜ਼ੇ ਹੈਗੇ ਆਫਿਸ ਦੇ ਖੁੱਲੇ ਹੋਏ ਆ, ਤੁਸੀਂ ਜ਼ਰੂਰ ਮੇਰੇ ਨਾਲ ਮੀਟਿੰਗ ਰੱਖੋ। ਕੋਈ ਤੁਹਾਡੀ ਪ੍ਰੋਬਲਮ ਹੈਗੀ ਹੈ ਨਹੀਂ ਸੋਲਵ ਹੁੰਦੀ, ਮੇਰੇ ਨਾਲ ਰੱਖੋ, ਅਸੀਂ ਮੈਂ ਸੋਲਵ ਕਰਾਵਾਂਗਾ। ਮੈਂ ਮੁੱਖ ਮੰਤਰੀ ਤੁਸੀਂ ਬਣਾਇਆ ਹੈਗਾ, ਤੁਹਾਡੇ ਲੋਕਾਂ ਦਾ ਜੋ ਹੈ ਰਿਣੀ ਹੈਗਾ ਮੈਂ, ਤੇ ਤੁਸੀਂ ਜੋ ਕੰਮ ਕਹੋਗੇ ਅਸੀਂ ਕਰਾਂਗੇ, ਪਰ ਤੁਸੀਂ ਧਰਨਾ ਲਗਾਉਣ ਤੋਂ ਪਹਿਲਾਂ ਜ਼ਰੂਰ ਮੇਰੇ ਨਾਲ ਮੀਟਿੰਗ ਰੱਖਿਆ ਕਰੋ। ਜੇ ਨਹੀਂ ਪ੍ਰੋਬਲਮ ਸੋਲਵ ਮੈਂ ਕਰ ਪਾਉਂਦਾ ਤੇ ਤੁਸੀਂ ਜ਼ਰੂਰ ਧਰਨਾ ਲਗਾਓ। ਇਹ ਵੱਡੀ ਗੱਲ ਕਹੀ ਹੈਗੀ Bhagwant mann ਸਾਹਿਬ ਨੇ। ਤੇ ਇਹ ਤੁਸੀਂ ਇਸ ਬਾਰੇ ਕੀ ਕਹੋਗੇ ਜ਼ਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਸੰਗਰੂਰ ਦੇ ਵਿੱਚ ਰੈਲੀ ਕਰਦੇ ਪਏ ਸੀ Bhagwant mann ਸਾਹਿਬ ਤੇ ਉਹਨਾਂ ਨੇ ਵੱਡੀ ਗੱਲ ਕਹੀ ਹੈਗੀ ਹੈ। ਇਹ ਸੀ ਅੱਜ ਦੀ ਬਹੁਤ ਹੀ ਵੱਡੀ ਖਬਰ।